ਉਸ ਤੋਂ ਬਾਅਦ ਮੁਕਤੇ ਵਾਲੇ ਸ਼ਬਦ ਜਿਨ੍ਹਾਂ ਦੇ ਵਿੱਚ ਕੋਈ ਲਗ ਨਹੀਂ ਸੀ ਲੱਗਦੀ ਅੱਖਰਾਂ ਨੂੰ। ਤੇ ਉਸ ਤੋਂ ਬਾਅਦ ਆਉਂਦਾ ਹੁੰਦਾ ਕੰਨਾ। ਜਿਵੇਂ ਊੜਾ ਆੜੇ ਦੀ ਤਰਤੀਬ ਹੈ, ਉਸੇ ਅਨੁਸਾਰ ਆਪਾਂ ਸਾਰੀਆਂ ਮਾਤਰਾਵਾਂ ਕਰਨੀਆਂ ਨੇ ਤਾਂ ਜੋ ਊੜਾ ਆੜਾ ਨਾਲ ਆਪਾਂ ਨੂੰ ਯਾਦ ਹੋਈ ਜਾਵੇ। ਇਸੇ ਕਰਕੇ ਕਰਾ ਰਹੀ ਹਾਂ ਤੇ ਸਾਰੀਆਂ ਆਪਾਂ ਨੂੰ ਆਵਾਜ਼ਾਂ ਪਤਾ ਲੱਗਦੀਆਂ ਰਹਿਣ। ਨਹੀਂ ਤਾਂ ਆਪਾਂ ਕੰਨੇ ਵਾਲੇ ਸ਼ਬਦ ਜੇ ਇਕੱਲੇ ਹੀ ਕਿਸੇ ਨੂੰ ਵੀ ਕੰਨਾ ਲਾ ਕੇ ਬਣਾਈਏ ਤਾਂ ਬਹੁਤ ਸਾਰੇ ਬਣ ਜਾਂਦੇ ਨੇ, ਪਰ ਹੁਣ ਆਪਾਂ ਜਦੋਂ ਸਾਰੇ ਤਰਤੀਬ ਦੇ ਵਿੱਚ ਊੜੇ ਆੜੇ ਨੂੰ ਲਾਵਾਂਗੇ ਕੰਨਾ ਤਾਂ ਫਿਰ ਪਤਾ ਲੱਗ ਜੇਗਾ। ਮੈਂ ਦੱਸਿਆ ਸੀਗਾ ਕਿ ਊੜੇ ਨੂੰ ਕੰਨਾ ਨਹੀਂ ਲੱਗਦਾ, ਆੜੇ ਨੂੰ ਕੰਨਾ ਲੱਗਦਾ ਸੀ, ਆਪਾਂ ਇਹਦੇ ਸ਼ਬਦ ਬਣਾ ਲਏ। ਇਸੇ ਤਰ੍ਹਾਂ ਈੜੀ ਨੂੰ ਕੰਨਾ ਨਹੀਂ ਲੱਗਦਾ। ਉਸ ਦਿਨ ਆਪਾਂ ਬਾਕੀ ਅੱਖਰਾਂ ਦੇ ਸ਼ਬਦ ਬਣਾ ਲਏ ਸੀ ਤੇ ਆਪਣਾ ਹੁਣ ਆਪਾਂ ਬਣਾਉਣੇ ਸੀਗੇ ਟੈਂਕਾ ਤੋਂ। ਟੈਂਕਾ, ਟੈਂਕੇ ਨੂੰ ਕੰਨਾ ਆਵਾਜ਼ ਆਉਂਦੀ ਹੈ ਟਾ। ਕੀ ਬਣੇਗਾ ਸ਼ਬਦ ਫਿਰ? ਸੋਚ ਕੇ ਦੇਖਣਾ ਆਪਾਂ ਵੀ ਕਿ ਜਿਹੜਾ ਕੋਈ ਸ਼ਬਦ ਬਣਦਾ ਉਹਦਾ ਕੋਈ ਅਰਥ ਵੀ ਨਿਕਲਣਾ ਚਾਹੀਦਾ। ਇਹ ਨਹੀਂ ਹੈ ਵੀ ਆਪਾਂ ਕੁਛ ਮਰਜ਼ੀ ਸ਼ਬਦ ਬਣਾ ਦਈਏ, ਉਹਦਾ ਅਰਥ ਕੋਈ ਹੋਵੇ ਨਾ। ਟਾਕਰਾ, ਟੈਂਕੇ ਨੂੰ ਕੰਨਾ ਕੱਕਾ, ਰਾਰੇ ਨੂੰ ਕੰਨਾ ਰਾ, ਟਾਕਰਾ। ਟਾਕਰਾ ਹੁੰਦਾ ਸਾਹਮਣਾ ਕਰਨਾ ਕਿਸੇ ਦਾ। ਟਾਲ, ਟੈਂਕੇ ਨੂੰ ਕੰਨਾ ਲੱਲਾ ਟਾਲ, ਟਾਲ ਗਿਆ ਉਹ ਗੱਲ ਹਨਾ ਆਪਾਂ ਬੋਲਦੇ ਆ। ਹੋਰ ਦੇਖਿਓ ਕੀ ਸ਼ਬਦ ਬਣਦਾ ਟੈਂਕੇ ਨੂੰ ਕੰਨਾ ਤੋਂ। ਬਾਕੀ ਸ਼ਬਦ ਤਾਂ ਵੈਸੇ ਬਹੁਤ ਬਣ ਜਾਂਦੇ ਨੇ, ਟੈਂਕੇ ਨੂੰ ਕੰਨਾ, ਊੜੇ ਨੂੰ ਦੁਲੈਂਕੜ ਨੰਨਾ ਟਾਊਨ ਬਣ ਜਾਂਦਾ, ਹੋਰ ਬਹੁਤ ਸਾਰੇ ਸ਼ਬਦ ਬਣ ਜਾਣਗੇ, ਪਰ ਆਪਾਂ ਸਿਰਫ ਕੀ ਲਾਉਣਾ ਹੁਣ? ਕੰਨੇ ਦੀ ਮਾਤਰਾ ਲਾਉਣੀ ਆ, ਹੋਰ ਨਹੀਂ ਆਪਾਂ ਲਾਉਣੀ ਆ। ਜਿਹੜਾ ਵੀ ਕੋਈ ਸ਼ਬਦ ਬਣਾਉਣਾ ਉਹਦੇ 'ਚ ਆਪਾਂ ਸਿਰਫ ਕੰਨਾ ਵਰਤਣਾ, ਹੋਰ ਕੁਝ ਵੀ ਨਹੀਂ ਵਰਤਣਾ। ਤੇ ਇੱਕ ਹੋਰ ਧਿਆਨ ਰੱਖਣਾ, ਕੰਨਾ ਹੈ ਜਿਹੜਾ ਉਹ ਹਮੇਸ਼ਾ ਅੱਖਰ ਤੋਂ ਅੱਧਾ ਪੈਂਦਾ, ਅੱਧਾ, ਇਹਦੇ ਨੀਚੇ ਤੱਕ, ਇੱਥੇ ਤੱਕ ਨਹੀਂ, ਨੀਚੇ ਤੱਕ ਨਹੀਂ ਆਉਣਾ। ਇਹ ਕਿੰਨਾ ਪਾਉਣਾ? ਅੱਧਾ। ਇਹ ਗਲਤੀ ਆਪਾਂ ਕਰਦੇ ਹਾਂ ਕਈ ਵਾਰ, ਫਿਰ ਉਹ ਠੀਕ ਨਹੀਂ ਹੈ। ਪੰਜਾਬੀ ਦੇ ਵਿੱਚ ਹਮੇਸ਼ਾ ਜਿਹੜਾ ਕੰਨਾ ਹੈ ਉਹ ਅੱਧਾ ਲੱਗਦਾ ਹੈ, ਧਿਆਨ ਰੱਖਣਾ ਇਸ ਗੱਲ ਦਾ। ਠਾ, ਠੱਠੇ ਨੂੰ ਕੰਨਾ ਠਾ, ਠਾ ਤੋਂ ਕੀ ਬਣਦਾ? ਠਾਕਰ, ਠਾਰ। ਹੋਰ ਸ਼ਬਦ ਦੇਖਿਓ ਕੀ ਬਣ ਸਕਦੇ ਨੇ ਠੱਠੇ ਨੂੰ ਕੰਨਾ ਤੋਂ ਠਾ। ਕਮੈਂਟ ਦੇ ਵਿੱਚ ਲਿਖਿਓ ਜ਼ਰੂਰ।
ਡੱਡੇ ਨੂੰ ਕੰਨਾ ਡਾ, ਡੱਡੇ ਨੂੰ ਕੰਨਾ ਡਾਕ, ਕੱਕਾ ਡਾਕ ਹੁੰਦਾ। ਹੁਣ ਡਾਕੀਆ ਵੀ ਬਣ ਸਕਦਾ, ਪਰ ਉਹਦੇ ਚ ਬਿਹਾਰੀ ਲੱਗਦੀ, ਉਹ ਹਲੇ ਆਪਾਂ ਕੀਤੀ ਨਹੀਂ, ਇਸ ਕਰਕੇ ਨਹੀਂ ਬਣਾਉਣਾ, ਠੀਕ ਹੈ? ਆਪਾਂ ਸਿਰਫ ਕੰਨੇ ਵਾਲੇ ਸ਼ਬਦ ਬਣਾਉਣੇ ਨੇ। ਡਾਕਟਰ, ਡੱਡੇ ਨੂੰ ਕੰਨਾ ਡਾ, ਕੱਕਾ ਟੈਂਕਾ ਰਾਰਾ, ਡਾਕਟਰ। ਜਿਹਦੀ ਆਵਾਜ਼ ਆਈ ਜਾਂਦੀ ਹੈ, ਕ ਦੀ ਆਵਾਜ਼ ਆਉਂਦੀ ਹੈ ਕੱਕਾ ਲਾ ਦੋ, ਟ ਦੀ ਆਵਾਜ਼ ਆਉਂਦੀ ਹੈ ਟੈਂਕਾ ਲਾ ਦੋ, ਰ ਦੀ ਆਵਾਜ਼ ਆਉਂਦੀ ਹੈ ਰਾਰਾ ਲਾ ਦੋ, ਡਾਕਟਰ। ਡਾਲਰ, ਡੱਡੇ ਨੂੰ ਕੰਨਾ ਡਾ, ਲ ਰ, ਲ ਦੀ ਆਵਾਜ਼ ਲੱਲਾ, ਰ ਦੀ ਆਵਾਜ਼ ਰਾਰਾ, ਡਾਲਰ। ਡਾਬਰ, ਡੱਡੇ ਨੂੰ ਕੰਨਾ ਡਾ, ਬੱਬਾ ਰਾਰਾ, ਡਾਬਰ। ਢੱਡੇ ਨੂੰ ਕੰਨਾ ਢਾ, ਢੱਡੇ ਨੂੰ ਕੰਨਾ ਢੱਡਾ, ਡੱਡੇ ਤੋਂ ਬਾਅਦ ਹੁੰਦਾ ਢੱਡਾ, ਢੱਡੇ ਨੂੰ ਕੰਨਾ ਢਾ, ਬੱਬਾ ਢਾਬ। ਢਾਬ ਹੁੰਦੀ ਆ ਕਿਸੇ ਟੋਬੇ ਦਾ ਕਿਨਾਰਾ ਜਾਂ ਕਿਸੇ ਨਹਿਰ ਦਾ, ਨਦੀ ਦਾ ਕਿਨਾਰੇ ਨੂੰ ਢਾਬ ਕਹਿੰਦੇ ਨੇ, ਜਿੱਥੇ ਮਤਲਬ ਥੋੜਾ ਜਿਹਾ ਕੋਈ ਐਵੇਂ ਦੀ ਉਹ ਬਣਾਇਆ ਹੁੰਦਾ ਜਿਹਦੇ ਤੋਂ ਆਪਾਂ ਪਾਣੀ ਦੇ ਵਿੱਚ ਜਾ ਸਕੀਏ, ਰਸਤਾ ਹੋਵੇ ਅੰਦਰ ਜਾਣ ਨੂੰ, ਉਹਨੂੰ ਢਾਬ ਕਹਿ ਦਿੰਦੇ ਨੇ। ਢਾਬਾ, ਜਿੰਨਾ ਤੇ ਆਪਾਂ ਖਾਣਾ ਵਗੈਰਾ ਖਾਂਦੇ ਆ, ਹੁਣ ਸਭ ਨੂੰ ਪਤਾ ਹੀ ਹੋਣਾ ਢਾਬਾ। ਹੋਰ ਬਣਾਇਓ, ਢਾਹ ਤੋਂ ਸ਼ਬਦ ਕੀ ਬਣ ਸਕਦਾ? ਨਾ ਤੋਂ ਸ਼ਬਦ, ਨਾ ਤੋਂ ਕੋਈ ਸ਼ੁਰੂ ਨਹੀਂ ਹੁੰਦਾ, ਮਤਲਬ ਸ਼ਬਦ ਪਿੱਛੇ ਤਾਂ ਬਹੁਤ ਤੇ ਲੱਗਦਾ, ਆਪਣਾ ਹੋ ਗਿਆ ਜਿਵੇਂ ਪ ਨਾ, ਪਿੱਛੇ ਤਾਂ ਬਹੁਤ ਤੇ ਲੱਗਦਾ ਨਾ, ਪਰ ਨਾ ਤੋਂ ਸ਼ਬਦ ਸ਼ੁਰੂ ਨਹੀਂ ਹੁੰਦਾ। ਤਾ, ਤਾਜ਼ਾ, ਤੱਤੇ ਨੂੰ ਕਰਨਾ ਤਾ, ਜੱਜੇ ਕਰਨਾ ਜਾ, ਤਾਜ਼ਾ। ਤਾਪਮਾਨ, ਤੱਤੇ ਕਰਨਾ ਤਾ ਪੱਪਾ, ਮੰਮੇ ਕਰਨਾ ਮਾ ਨੰਨਾ, ਤਾਪਮਾਨ। ਤਾਜ, ਤੱਤੇ ਨੂੰ ਕਰਨਾ ਤਾ ਜੱਜਾ, ਤਾਜ। ਹੋਰ ਦੇਖਿਓ ਬਣਾ ਕੇ ਕੀ ਸ਼ਬਦ ਬਣ ਸਕਦੇ ਨੇ। ਥਾ, ਤੱਤੇ ਕਰਨਾ ਥਾ, ਥਾਪੜਾ, ਤੱਥੇ ਕਰਨਾ ਥਾ, ਪੱਪਾ ਡਾੜੇ ਕਰਨਾ ੜਾ, ਥਾਪੜਾ ਦੇਣਾ ਕਿਸੇ ਨੂੰ, ਸ਼ਾਬਾਸ਼ੇ ਦੇਣੀ। ਥਾਲ, ਤੱਥੇ ਨੂੰ ਕਰਨਾ ਲੱਲਾ, ਥਾਲ। ਹੋਰ ਕੋਈ ਸ਼ਬਦ ਥੱਥੇ ਨੂੰ ਕਰਨਾ ਰਾਰਾ, ਥਾਰ। ਥਾਰ ਕੀ ਹੁੰਦਾ? ਉਹਦੇ ਚ ਸਮਾਜਿਕ ਦੇ ਵਿੱਚ ਪੜ੍ਹਦੇ ਆ ਆਪਾਂ ਥਾਰ ਸ਼ਬਦ, ਥਾਰ। ਦੱਦੇ ਨੂੰ ਕਰਨਾ ਦਾ, ਦਾਦਾ, ਦੱਦੇ ਕਰਨਾ ਦਾ, ਦੱਦੇ ਕਰਨਾ ਦਾ, ਦਾਦਾ। ਦਾਵਾ, ਦੱਦੇ ਕਰਨਾ ਦਾ, ਆੜਾ ਅ ਵਾਵੇ ਕਰਨਾ ਵਾ, ਦਾਵਾ। ਦਾਜ, ਦੱਦੇ ਕਰਨਾ ਦਾ, ਜੱਜਾ, ਦਾਜ। ਦੱਦੇ ਤੋਂ ਬਾਅਦ ਆਉਂਦਾ ਧੱਦਾ, ਧੱਦੇ ਨੂੰ ਕਰਨਾ ਧਾ, ਧਾਵਾ, ਧੱਦੇ ਕਰਨਾ ਧਾ, ਵਾਵੇ ਕਰਨਾ ਵਾ, ਧਾਵਾ। ਧਾੜ, ਧੱਦੇ ਨੂੰ ਕਰਨਾ ਧਾ, ਰਾੜਾ, ਧਾੜ।
ਧੱਦੇ ਤੋਂ ਬਾਅਦ ਆ ਗਿਆ ਨੰਨਾ। ਨੰਨੇ ਕੰਨਾ ਨਾ, ਨਾਨਾ। ਨੰਨੇ ਕੰਨਾ ਨਾ, ਨੰਨੇ ਕੰਨਾ ਨਾ, ਨਾਨਾ। ਨਾਨਕਾ, ਨੰਨੇ ਨੂੰ ਕੰਨਾ ਨਾ, ਨੰਨਾ ਕੱਕੇ ਨੂੰ ਕੰਨਾ, ਨਾਨਕਾ ਪਿੰਡ। ਜਿਵੇਂ ਆਪਾਂ ਬੋਲਣਾ ਹੋਵੇ ਨਾਨ, ਮੇਰਾ ਨਾਨਕਾ ਪਿੰਡ। ਨਾਜ਼ੁਕ, ਨੰਨੇ ਨੂੰ ਕੰਨਾ ਨਾ, ਜੱਜਾ ਕੱਕਾ, ਨਾਜ਼ੁਕ ਹੈ ਇਹ, ਬਹੁਤ ਕੋਮਲ ਹੈ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਨਾਮ, ਨੰਨੇ ਕੰਨਾ ਨਾ, ਮੰਮਾ ਨਾਮ, ਤੁਹਾਡਾ ਨਾਮ ਕੀ ਹੈ? ਨੰਨੇ ਤੋਂ ਬਾਅਦ ਆਉਂਦਾ ਪੱਪਾ। ਪੱਪੇ ਨੂੰ ਕੰਨਾ ਪਾ, ਪਾਪਾ। ਪੱਪੇ ਕੰਨਾ ਪਾ, ਪੱਪੇ ਕੰਨਾ ਪਾ, ਪਾਪਾ। ਪਾਗਲ, ਪੱਪੇ ਕੰਨਾ ਪਾ, ਗੱਗਾ ਲੱਲਾ, ਪਾਗਲ। ਪਾਲਕ, ਪੱਪੇ ਕੰਨਾ ਪਾ, ਲੱਲਾ ਕੱਕਾ, ਪਾਲਕ। ਹੋਰ ਸ਼ਬਦ ਐਵੇਂ ਬਹੁਤ ਬਣ ਜਾਂਦੇ ਨੇ, ਸੋਚ ਕੇ ਦਿਮਾਗ ਲਾ ਕੇ ਬਣਾਉਣੇ ਨੇ ਕਿ ਜਿਹਨਾਂ ਦਾ ਕੋਈ ਅਰਥ ਹੋਵੇ। ਵੈਸੇ ਤਾਂ ਜੋ ਜਿਹਦੇ ਨਾਲ ਮਰਜ਼ੀ ਲਾ ਕੇ ਬਣਾਈ ਜਾਓ ਤਾਂ ਕੋਈ ਨਿਰਰਥਕ ਸ਼ਬਦ ਬਣ ਜਾਣਗੇ ਉਹ। ਬਿਨਾਂ ਅਰਥ ਵਾਲੇ ਬਣਾਉਣ ਦਾ ਕੋਈ ਫਾਇਦਾ ਨਹੀਂ ਹੈ। ਫੱਫੇ, ਪੱਪੇ ਤੋਂ ਬਾਅਦ ਫੱਫਾ। ਫੱਫੇ ਨੂੰ ਕਰਨਾ ਫਾ, ਫੱਫੇ ਕਰਨਾ ਫਾੜ ਆੜਾ ਫਾੜ, ਫਾੜ ਤਾਂ ਮਤਲਬ ਕਿ ਪਾੜਤਾ। ਹੋਰ ਸ਼ਬਦ ਦੇਖਿਓ ਫੱਫੇ ਨੂੰ ਕੰਨਾ ਤੋਂ ਕੀ ਸ਼ਬਦ ਬਣਦੇ ਨੇ। ਫਾਲਤੂ ਵੈਸੇ ਸ਼ਬਦ ਤਾਂ ਬਹੁਤ ਬਣਦੇ ਨੇ, ਪਰ ਉਹਨਾਂ ਦੇ ਵਿੱਚ ਫਿਰ ਅੱਗੇ ਹੋਰ ਮਾਤਰਾਵਾਂ ਆ ਜਾਂਦੀਆਂ ਨੇ, ਉਹ ਨਹੀਂ ਆਪਾਂ ਹਲੇ ਬਣਾਉਣੇ, ਆਪਾਂ ਸਿਰਫ ਕੰਨਾ ਲਾਉਣਾ। ਫੱਫੇ ਤੋਂ ਬਾਅਦ ਬਾ, ਬੱਬੇ ਕੰਨਾ ਬਾ, ਬੱਬੇ ਕੰਨਾ ਬਾਰ ਆਰਾ ਬਾਰ। ਬਾ ਕਮਾਲ, ਬਾ ਕਮਾਲ, ਬਹੁਤ ਕਮਾਲ ਦੀ ਗੱਲ ਹੈ ਇਹ। ਬਾਬਾ, ਬੱਬੇ ਕੰਨਾ ਬਾ, ਬੱਬੇ ਕੰਨਾ ਬਾ, ਬਾਬਾ। ਤੇ ਉਸ ਤੋਂ ਬਾਅਦ ਹੋਰ ਕੀ ਸ਼ਬਦ ਬਣਦਾ? ਬਾਲਕ, ਬਾਲਕ। ਹੋਰ ਵੀ ਸ਼ਬਦ ਜਿਹੜੇ ਬਣਦੇ ਨੇ ਕਮੈਂਟਸ ਦੇ ਵਿੱਚ ਦੱਸਿਓ ਜ਼ਰੂਰ। ਕਈ ਵਾਰ ਇੱਕਦਮ ਦਿਮਾਗ ਦੇ ਵਿੱਚ ਆਉਂਦੇ ਨਹੀਂ ਹੈਗੇ, ਥੋੜਾ ਜਿਹਾ ਸੋਚਾਂਗੇ ਤਾਂ ਹੋਰ ਸ਼ਬਦ ਬਹੁਤ ਸਾਰੇ ਬਣ ਜਾਂਦੇ ਨੇ। ਬੱਬੇ ਤੋਂ ਬਾਅਦ ਆਉਂਦਾ ਭੱਬਾ। ਭੱਬੇ ਕੰਨਾ ਭਾ, ਭੱਬੇ ਕੰਨਾ ਭਾ, ਪੱਪੇ ਕੰਨਾ ਪਾ, ਪਾਪਾ। ਪਾਪਾ ਕਹਿੰਦੇ ਨੇ ਹੁਣ, ਪਹਿਲਾਂ ਪਾਪਾ ਹੀ ਕਹਿੰਦੇ ਹੁੰਦੇ ਸੀ। ਭਾਲ, ਭੱਬੇ ਨੂੰ ਕੰਨਾ ਭਾ ਲੱਲਾ, ਭਾਲ, ਲੱਭਣਾ। ਭੱਬੇ ਨੂੰ ਕੰਨਾ ਭਾ ਲੱਲਾ, ਨਾਣੇ ਕੰਨਾ ਨਾ, ਭਾਲਣਾ। ਇਹ ਜਿਵੇਂ ਹੁਣ ਇੱਥੇ ਨਾਣੇ ਨੂੰ ਕੰਨਾ ਆ ਗਿਆ, ਨਾਣੇ ਨੂੰ ਕੰਨਾ ਵੈਸੇ ਸ਼ੁਰੂ ਤੋਂ ਆਪਾਂ ਨਾਣੇ ਨੂੰ ਕੰਨਾ ਨਾਲ ਸ਼ਬਦ ਨਹੀਂ ਬਣਦਾ, ਭਾਲਣਾ। ਹੋਰ ਭੱਬੇ ਨੂੰ ਕੰਨਾ ਭਾ ਤੋਂ ਹੋਰ ਸ਼ਬਦ ਦੇਖਿਓ ਕੀ ਬਣਦੇ ਨੇ। ਮੰਮੀ ਨੂੰ ਕੰਨਾ ਮਾਂ, ਮਾਮਾ। ਮੰਮੀ ਕੰਨਾ ਮਾਂ, ਮੰਮੀ ਕੰਨਾ ਮਾਂ, ਮਾਮਾ। ਮਾਰਨਾ, ਮੰਮੀ ਨੂੰ ਕੰਨਾ ਮਾਂ, ਰਾਰਾ ਨੰਨੇ ਕੰਨਾ ਨਾ, ਮਾਰਨਾ। ਮਾਰਚ, ਮੰਮੀ ਨੂੰ ਕੰਨਾ ਰਾਰਾ ਚੱਚਾ, ਮਾਰਚ। ਮਹੀਨਾ ਵੀ ਹੁੰਦਾ ਤੇ ਇੱਕ ਮਾਰਚ ਹੁੰਦਾ ਜਦ ਇਕੱਠੇ ਹੋ ਕੇ ਕੋਈ ਤੁਰਨ ਕਿਸੇ ਮਕਸਦ ਲਈ, ਉਹਨੂੰ ਵੀ ਕਹਿੰਦੇ ਨੇ ਮਾਰਚ ਕਰਨਾ। ਮਾਰ, ਮੰਮੀ ਨੂੰ ਕੰਨਾ ਰਾਰਾ, ਮਾਰ, ਮਾਰਨਾ।
ਤੇ ਅੱਗੇ ਵਾਲੇ ਅੱਖਰ ਜਿਹੜੇ ਰਹਿ ਗਏ, ਉਹ ਆਪਾਂ ਫੇਰ ਕਰਾਂਗੇ ਹੁਣ। ਮੰਮੇ ਤੋਂ ਬਾਅਦ ਜਈਆ, ਰਾਰਾ, ਲੱਲਾ, ਬਾਵਾ, ਰਾੜਾ ਵੈਸੇ ਥੋੜੇ ਹੀ ਰਹਿ ਗਏ, ਉਹ ਦੇਖਦੇ ਆ ਫਿਰ। ਮੇਰੇ ਸੋਮਵਾਰ ਤੇ ਬੁੱਧਵਾਰ ਤੇ ਸ਼ੁੱਕਰਵਾਰ ਤਿੰਨ ਦਿਨ ਲਾਈਵ ਕੋਸ਼ਿਸ਼ ਕਰੂੰਗੀ ਮੈਂ ਆਇਆ ਕਰੂੰਗੀ ਪੰਜ ਵਜੇ। ਤੇ ਹੋਰ ਸ਼ਬਦ ਬਣਾਉਣੇ ਨੇ, ਕਮੈਂਟ ਦੇ ਵਿੱਚ ਬਣਾਇਓ ਜ਼ਰੂਰ, ਤਾਂ ਜੋ ਮੈਨੂੰ ਪਤਾ ਲੱਗੇ ਵੀ ਹਾਂ ਹੋਰ ਕਰਨ ਦੀ ਕੋਸ਼ਿਸ਼ ਕਰਦੇ ਹੋ ਤੁਸੀਂ ਤੇ ਉਹਦੇ 'ਚ ਕੀ ਹੈ, ਤਾਂ ਹੀ ਫਿਰ ਮੈਨੂੰ ਪਤਾ ਲੱਗੇਗਾ ਵੀ ਕੋਸ਼ਿਸ਼ ਕਰ ਰਹੇ ਹੋ, ਤਾਂ ਮੈਂ ਅੱਗੇ ਹੋਰ ਸ਼ਬਦ ਸਿਖਾਵਾਂ। ਜਿਹੜੇ ਬੱਚੇ ਸਿੱਖਦੇ ਨੇ ਉਹਨਾਂ ਦੀਆਂ ਜਮਾਤਾਂ ਦੀ ਸਟਾਰਟਿੰਗ ਹੈ, ਜਾਂ ਕੋਈ ਵੱਡਾ ਦੇਖਦਾ ਜੇ ਕੋਈ ਲਾਈਵ, ਤਾਂ ਉਹ ਬੱਚਿਆਂ ਨੂੰ ਸਿਖਾਵੇ ਜ਼ਰੂਰ, ਕਿਉਂਕਿ ਜਦ ਹੁਣ ਅਗਲੀ ਜਮਾਤਾਂ ਦੇ ਵਿੱਚ ਬੱਚਿਆਂ ਨੇ ਚੜ੍ਹਨਾ, ਤਾਂ ਜਿੰਨੀ ਵੀ ਕੋਈ ਭਾਸ਼ਾ ਵਧੀਆ ਤਰ੍ਹਾਂ ਸਿੱਖ ਲੈਣਗੇ ਉਹ, ਓਨਾ ਹੀ ਉਹ ਉਹਦੇ ਵਿੱਚ ਵਧੀਆ ਪਰਫੋਰਮ ਕਰਨਗੇ, ਵਧੀਆ ਨੰਬਰ ਆਉਣਗੇ। ਜਦ ਬਿਨਾਂ ਗਲਤੀਆਂ ਤੋਂ ਲਿਖਣ ਲੱਗ ਜਾਣਗੇ, ਸਾਫ਼ ਸੁਥਰਾ ਲਿਖਣਗੇ, ਤਾਂ ਕੋਈ ਗੁੰਜਾਇਸ਼ ਨਹੀਂ ਹੈ ਕਿਉਂਕਿ ਇਹ ਨੰਬਰ ਕੱਟ ਜਾਣਗੇ, ਕਿਉਂਕਿ ਆਪਣੀ ਮਾਂ ਬੋਲੀ ਹੈ ਇਹ। ਜਦ ਮਾਂ ਬੋਲੀ ਚੰਗੀ ਤਰ੍ਹਾਂ ਆ ਗਈ ਤਾਂ ਫਿਰ ਬਾਕੀ ਬੋਲੀਆਂ ਸਿੱਖਣ ਦੇ ਵਿੱਚ ਦੇਰ ਨਹੀਂ ਲੱਗਦੀ। ਇਸ ਕਰਕੇ ਸਭ ਤੋਂ ਪਹਿਲਾਂ ਮਾਂ ਬੋਲੀ ਦੀਆਂ ਆਵਾਜ਼ਾਂ ਆਪਾਂ ਨੂੰ ਪਤਾ ਹੋਣੀਆਂ ਚਾਹੀਦੀਆਂ ਨੇ ਕਿ ਕਿੱਥੇ ਕੀ ਆਵਾਜ਼ ਆਉਂਦੀ ਹੈ ਤੇ ਉੱਥੇ ਆਪਾਂ ਕਿਹੜਾ ਅੱਖਰ ਵਰਤਣਾ। ਚੱਕ ਕੇ ਲਾ ਦਾਂਗੇ ਆਪਾਂ ਤਾਂ ਬਾਕੀ ਫਿਰ ਆਪੇ ਹਿੰਦੀ ਸਿੱਖਣ ਨੂੰ, ਇੰਗਲਿਸ਼ ਸਿੱਖਣ ਨੂੰ ਕੋਈ ਦੇਰ ਨਹੀਂ ਲੱਗਦੀ ਹੈਗੀ। ਇਸ ਕਰਕੇ ਇਹ ਜ਼ਰੂਰੀ ਹੈ, ਇਹਦੇ ਲਈ ਮੈਂ ਉਪਰਾਲਾ ਸ਼ੁਰੂ ਕੀਤਾ ਇਹ। ਉਮੀਦ ਹੈ ਕਿ ਬਹੁਤ ਸਾਰਿਆਂ ਨੂੰ ਇਸ ਤੋਂ ਲਾਭ ਹੋਏਗਾ। ਜੇ ਕੋਈ ਗਲਤ ਹੈ ਜਾਂ ਕੁਝ ਹੋਰ ਦੱਸਣਾ ਇਹਦੇ ਵਿੱਚ ਦੱਸ ਸਕਦੇ ਆ, ਕਮੈਂਟ ਕਰਕੇ ਦੱਸਿਓ ਜ਼ਰੂਰ। ਮੇਰੇ ਨਾਲ ਜੁੜਨ ਲਈ ਸਾਰਿਆਂ ਦਾ ਬਹੁਤ ਧੰਨਵਾਦ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।